ਚੌਵੀ ਛੇ ਨੂੰ ਜਿਹੜੀ ਆ ਉਮੇਸ਼ ਕੌਰ, ਜਿਹੜੀ ਦੁਰਲੱਭ ਨਗਰ ਦੀ ਰਹਿਣ ਵਾਲੀ ਸੀ, ਉਸ ਦੇ ਘਰ ਦੇ ਵਿੱਚ ਜਿਹੜੇ ਦੋ ਜਵਾਨ ਗਏ ਸੀ, ਜਿਹਨਾਂ ਦਾ ਨਾਮ ਸੀ ਇੰਦਰਜੀਤ ਤੇ ਦੂਜੇ ਦਾ ਨਾਮ ਸੀ ਕਰਤਾਰ ਸਿੰਘ। ਇਹ ਦੋਨੇ ਮਾਛੀਵਾੜੇ ਦੇ ਰਹਿਣ ਵਾਲੇ ਸੀ। ਇੱਕ ਇਹਦਾ ਤੀਜਾ ਸਾਥੀ ਜਿਹੜਾ ਬਾਹਰ ਵਾਚ ਕਰ ਰਿਹਾ ਸੀ, ਉਹ ਅਮਨ ਨਾਮ ਦਾ ਸੀ। ਇਹ ਪਲੰਬਰ ਦਾ ਨਾਂ ਲੈ ਕੇ ਉੱਥੇ ਮਾਤਾ ਜਿਹੜੀ ਸਿਆਣੀ ਓਲਡ ਏਜ ਲੇਡੀ ਕੋਲ ਗਏ ਆ ਘਰੇ। ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਤੇ ਇਹਨਾਂ ਨੇ ਕੱਪੜੇ ਨਾਲ ਬੰਨ੍ਹ ਦਿੱਤਾ ਤੇ ਮਾਤਾ ਦਾ ਜਿਹੜਾ ਮੂੰਹ ਵੀ ਬੜਾ ਹੀ ਬੁਰੀ ਤਰ੍ਹਾਂ ਬੰਨ੍ਹ ਦਿੱਤਾ ਸੀ। ਉਸ ਤੋਂ ਬਾਅਦ ਮਾਤਾ ਦੇ ਘਰੋਂ ਜਿਹੜੇ ਸੋਨੇ ਦੇ ਕੁਝ ਗਹਿਣੇ ਤੇ ਪੈਸੇ ਚੋ- ਉੱਥੋਂ ਖੋਹ ਕੇ ਲੈ ਗਏ ਸੀ। ਲੁੱਟ ਦੀ ਵਾਰਦਾਤ ਨੂੰ ਇਹਨੇ ਅੰਜਾਮ ਦਿੱਤਾ ਹੈ। ਇਸ ਤੋਂ ਬਿਨਾਂ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵੜ ਕੇ ਇੱਕ ਮਾਤਾ ਦੀ ਜਿਹੜੀਆਂ ਵਾਲੀਆਂ ਖੋਹੀਆਂ ਸੀ, ਜਿਹਦੇ ਸੰਬੰਧੀ ਆਲਰੇਡੀ ਪਰਚਾ ਵੀ ਸਾਡੇ ਕੋਲ ਦਰਜ ਹੈ ਤਿੰਨ ਸੌ ਉਨਾਸੀ ਦਾ। ਇਹ ਸੰਗੀਨ ਜੁਰਮਾਂ ਨੂੰ ਦੇਖਦੇ ਹੋਏ ਸਾਡੇ ਐਸਐਸਪੀ ਸਾਹਿਬ ਮੈਡਮ ਮੀਤ ਕੁੰਡਲ ਜੀ ਨੇ ਤੇ ਐਸਪੀ ਡੀ ਸਾਡੇ ਜਿਹੜੇ ਨੇ, ਉਹਨਾਂ ਨੇ ਜਿਹੜੀਆਂ ਸਾਡੇ ਬੜਾ ਇਹਨੂੰ ਸੀਰੀਅਸ ਲੈਂਦੇ ਹੋਏ ਸਾਡੀਆਂ ਤਿੰਨ ਟੀਮਾਂ ਜਿਹੜੀਆਂ ਸਮਰਾਲੇ ਥਾਣੇ ਦੀਆਂ ਬਣਾਈਆਂ ਸੀ। ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ ਬੇਸ ਤੇ ਇਹਨਾਂ ਜਿਹੜੇ ਮੁਲਜ਼ਮਾਂ ਨੂੰ, ਦੋ ਮੁਲਜ਼ਮਾਂ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ, ਇੱਕ ਨੂੰ ਸਮਰਾਲੇ ਤੋਂ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਜਿਹੜੀਆਂ ਨੇ ਵਾਲੀਆਂ ਲੁੱਟੀਆਂ ਸੀ ਤੇ ਕੁਝ ਪੈਸੇ ਲੁੱਟੇ ਸੀ, ਉਹ ਚੌਦਾਂ ਹਜ਼ਾਰ ਰੁਪਇਆ ਤੇ ਦੋਨੇ ਮੁਕੱਦਮਿਆਂ ਦੀਆਂ ਵਾਲੀਆਂ ਜਿਹੜੀਆਂ, ਦੋ ਜੋੜੇ ਵਾਲੀਆਂ ਦੇ, ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ, ਇਸ ਤੋਂ ਬਿਨਾਂ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਹੋਇਆ ਸੀ, ਮੋਬਾਈਲ ਇੱਕ ਹੋਰ ਲੇਬਰਮੈਨ ਦਾ ਖੋਹਿਆ ਸੀ, ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਤੋਂ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਾਹੋਂ ਤੇ ਔੜ ਏਰੀਏ ਵਿੱਚ ਘੱਟੋ ਘੱਟ ਦਸ ਜਿਹੜੀਆਂ ਧਾਰਮਿਕ ਜਗ੍ਹਾ ਤੇ ਚੋਰੀਆਂ ਕੀਤੀਆਂ ਸੀ। ਇਹ ਚੀਜ਼ਾਂ ਅਸੀਂ ਜਿਹੜੀਆਂ ਦੂਜੀਆਂ ਰਿਕਵਰ ਕਰ ਲਈਆਂ। ਇਹਨਾਂ ਨੂੰ, ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ ਚੌਦਾਂ ਮੁਕੱਦਮੇ ਸਾਡੇ ਜਿਹੜੇ ਚੋਰੀਆਂ ਦੇ ਆ, ਉਹ ਸਾਡੇ ਹੱਲ।
ਸਰ, ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ? ਹਥਿਆਰ ਵਗੈਰਾ ਵੀ ਸੀਗੇ?
ਇਹਨਾਂ ਦੇ ਕੋਲ ਜਿਹੜਾ ਕਿਰਪਾਨ, ਦਾਤਰ ਤੇ ਇੱਕ ਰੋਡ ਜਿਹੜੀ ਆ ਬਰਾਮਦ ਕੀਤੀ ਗਈ।
ਇਹਨਾਂ ਤੇ ਦਰਜ
ਇਹਨਾਂ ਤੇ ਪਹਿਲਾਂ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਹੈ ਪਹਿਲਾਂ।
ਸਰ, ਗਹਿਣਿਆਂ ਦੀ ਗੱਲ ਕਰੀਏ ਤਾਂ ਪੈਸੇ ਰਿਕਵਰੀ ਵਗੈਰਾ ਕਿੰਨੀ ਕੁ ਹੋਈ ਹੈ?
ਇਹਦੇ ਚੌਦਾਂ ਹਜ਼ਾਰ ਰੁਪਇਆ ਜਿਹੜਾ ਕੈਸ਼ ਰਿਕਵਰ ਹੋਇਆ। ਇਸ ਤੋਂ ਬਿਨਾਂ ਦੋ ਜੋੜੇ ਜਿਹੜੇ ਆ ਈਅਰ ਰਿੰਗ ਜਿਹੜੀਆਂ ਵਾਲੀਆਂ ਦੇ ਬਰਾਮਦ ਹੋਏ ਆ, ਕੰਗਣਾ ਦਾ ਜੋੜਾ ਜਿਹੜਾ ਉਹ ਉਹ ਬਰਾਮਦ ਹੋਇਆ।
ਰਿਮਾਂਡ ਵਗੈਰਾ ਸਰ ਲੈ ਲਿਆ ਗਿਆ ਜੀ?
ਇਹਨਾਂ ਦਾ ਰਿਮਾਂਡ ਲਿਆ ਹੈ, ਜਿਹੜੀ ਪੁੱਛਗਿੱਛ ਤਫਤੀਸ਼ ਫਰਦਰ ਜਿਹੜੀ ਗੋਇੰਗ ਔਨ ਹੈ, ਹੋਰ ਵੀ ਜਿਹੜੀ ਆ ਇਹਨਾਂ ਤੋਂ ਰਿਕਵਰੀ ਹੋਣ ਦੀ ਸੰਭਾਵਨਾ ਹੈ।